ਭਗਵੰਤ ਮਾਨ ਨੇ ਕੱਲ੍ਹ ਸਾਰੀ ਪੰਜਾਬ ਪੁਲਿਸ ਦੀਆਂ ਬਦਲੀਆਂ ਕਰਤੀਆਂ। ਤੁਸੀਂ ਆਪਣਾ ਬਦਲੋ, ਆਪਣਾ ਸੋਚ ਬਦਲੋ। ਤੁਸੀਂ ਪੰਜਾਬ ਪੁਲਿਸ ਦੀਆਂ ਬਦਲੀਆਂ ਕਰਕੇ ਕੀ ਨਸ਼ਾ ਛੁਡਾ ਸਕਦੇ ਹੋ? ਇੰਪੋਸੀਬਲ। ਕਿਵੇਂ ਨਹੀਂ ਹੋ ਸਕਦਾ ਇਹ?
ਕਿਵੇਂ ਰੁਕ ਸਕਦਾ ਨਸ਼ਾ ਪੰਜਾਬ ਦਾ?
ਕਿਵੇਂ ਰੁਕ ਸਕਦਾ? ਉਹ ਇਹੋ ਹੀ ਆ ਵੀ ਇਹ ਜਿਹੜੀ ਆਪ ਵਾਲੀ ਪਾਰਟੀ ਹੈ ਨਾ, ਇਹ ਧਰਮਹੀਣ ਪਾਰਟੀ ਹੈ, ਇਹ ਕਿਸੇ ਧਰਮ ਨੂੰ ਨਹੀਂ ਮੰਨਦੀ। ਹੁਣ ਤੁਸੀਂ ਫਾਰ ਐਗਜ਼ਾਮਪਲ ਜਿਵੇਂ ਹੁਣ ਕਰਮਜੀਤ ਅਨਮੋਲ ਲੜਿਆ, ਸਾਰੀ ਕੰਪੇਨ ਦੇ ਵਿੱਚ ਪੱਗ ਬੰਨ੍ਹਦਾ ਰਿਹਾ, ਜਿੱਦਾਂ ਉਹਨੇ ਮੰਥਨ ਕਰਨਾ ਸੀ ਉਹਨੇ ਪੱਗ ਲਾਹਤੀ। ਮਤਲਬ ਧਰਮ ਦੇ ਨੇੜੇ ਤੇੜੇ ਵੀ ਨਹੀਂ ਹੈਗੇ, ਤੇ ਜੇ ਭਗਤ ਸਿੰਘ ਦੀ ਸੋਚ ਨੂੰ ਮੰਨਦੇ ਆ ਤੇ ਉਹਨੂੰ ਵੀ ਨਹੀਂ ਮੰਨਦੇ।
ਇਨਕਲਾਬੀ ਸੋਚ ਦੀਆਂ ਗੱਲਾਂ ਤੇ ਹੁੰਦੀਆਂ ਇਨਕਲਾਬ ਦੀਆਂ।
ਨਹੀਂ, ਉਹ ਕੋਈ ਨਹੀਂ ਹੈਗੀ ਇਹਨਾਂ 'ਚੋਂ, ਉਹੋ ਹੀ ਹਫੜਾ ਦਫੜੀ ਹੈ, ਉਹੋ ਹੀ ਪੁਰਾਣਾ। ਜਦੋਂ ਇਹਨੇ ਚੋਣਾਂ ਲੜੀਆਂ ਸੀ ਉਦੋਂ ਹੋਰ ਗੱਲ ਸੀਗੀ। ਮੈਂ ਚਾਹੁੰਦੀ ਹਾਂ ਵੀ ਭਗਵੰਤ ਮਾਨ ਨੂੰ ਅਸੀਂ ਸਲਾਹ ਵੀ ਕੀ ਦੇ ਸਕਦੇ ਹਾਂ, ਤੇ ਕਿਉਂਕਿ ਉਹ ਵੀ ਹੁਣ ਕਸੂਤਾ ਫਸਿਆ ਹੋਇਆ, ਕਿਉਂਕਿ ਸਾਡੇ ਲਈ ਤਿੰਨੇ ਪਾਰਟੀਆਂ, ਚਾਹੇ ਉਹ ਭਾਜਪਾ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਭਗਵੰਤ ਮਾਨ ਹੈ, ਇਹ ਤਿੰਨੋਂ ਸੈਂਟਰ ਦੀਆਂ ਪਾਰਟੀਆਂ ਹੈ। ਇਹਨਾਂ ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਨਾ, ਇਹ ਪੰਜਾਬ ਦੇ ਭਲੇ ਬਾਰੇ ਕਦੇ ਸੋਚ ਵੀ ਨਹੀਂ ਸਕਦੀਆਂ। ਹੁਣ ਤੁਸੀਂ ਨਸ਼ਿਆਂ ਦੀ ਜੇ ਗੱਲ ਕੀਤੀ ਹੈ, ਇਹ ਨਸ਼ਿਆਂ ਦੇ ਜਿਹੜੇ ਸੁਦਾਗਰ ਹੈ, ਜਿਵੇਂ ਰਾਜਜੀਤ, ਕੀ ਉਹਦੇ ਤੇ ਕੋਈ 2 ਮਿੰਟ ਦਾ ਵੀ ਉਹਦੇ ਤੇ ਰਿਮਾਂਡ ਹੋਇਆ? ਕੀ ਬਿਕਰਮ ਸਿੰਘ ਮਜੀਠੀਆ ਦਾ ਕਿਤੇ 2 ਮਿੰਟ ਤੇ ਰਿਮਾਂਡ ਹੋਇਆ? ਕੀ ਅਡਾਨੀ ਦੀ ਬੰਦਰਗਾਹ ਤੋਂ ਇੰਨਾ ਨਸ਼ਾ ਫੜਿਆ ਗਿਆ, ਕਿ ਉਹਦੇ ਤੇ ਕਦੇ ਕੋਈ ਡਿਸਕਸ਼ਨ ਹੋਈ? ਨਸ਼ੇ ਐਵੇਂ ਨਹੀਂ ਛੁੱਟਣੇ, ਨਸ਼ੇ ਛੁੱਟਣੇ ਆ ਬੇਰੁਜ਼ਗਾਰੀ ਦੂਰ ਕਰਨੀ ਹੈ ਤਾਂ ਨਸ਼ੇ ਛੁੱਟਣੇ ਆ ਜੇ ਧਰਮ ਵੱਲ ਮੋੜਾ ਦਿੱਤਾ ਜਾਵੇ। ਜਿਵੇਂ ਅੰਮ੍ਰਿਤਪਾਲ ਨੇ ਕੋਸ਼ਿਸ਼ ਕੀਤੀ ਹੈ ਤੇ ਹਜ਼ਾਰਾਂ ਬੱਚੇ ਜਿਹੜੇ ਆ ਉਹ ਇੱਧਰ ਨੂੰ ਹੋ ਗਏ। ਮੈਂ ਅੱਜ ਦਾਅਵਾ ਕਰਦੀ ਹਾਂ, ਜੇ ਅੰਮ੍ਰਿਤਪਾਲ ਬਾਹਰ ਆ ਜਾਵੇ ਤੇ ਕੋਈ ਲੋੜ ਨਹੀਂ ਪੈਣੀ ਅੰਮ੍ਰਿਤਪਾਲ ਨੂੰ ਕੁਛ ਕਹਿਣ ਦੀ, ਲੋਕਾਂ ਨੇ ਧੜਾ ਧੜ ਨਸ਼ੇ ਛੱਡ ਦੇਣੇ ਆ ਤੇ ਅੰਮ੍ਰਿਤ ਛਕ ਲੈਣਾ।
ਕੀ ਲੱਗਦਾ, ਜਿੱਤ ਚੁੱਕੇ ਆ, ਕਦੋਂ ਤੱਕ ਬਾਹਰ ਆ ਜਾਣਗੇ? ਸਹੁੰ ਚੁੱਕ ਸਮਾਗਮ ਦੀਆਂ ਤਿਆਰੀਆਂ ਹੋ ਰਹੀਆਂ ਉਧਰਲੇ ਪਾਸੇ। ਇਹ ਸਹੁੰ ਚੁੱਕ ਸਮਾਗਮ ਦੇ ਵਿੱਚ ਅੰਮ੍ਰਿਤਪਾਲ ਸਿੰਘ ਬਾਹਰ ਆ ਸਕਦੇ ਆ?
ਅਸੀਂ ਰੱਬ ਕਰੇ, ਅਸੀਂ ਚਾਹੁੰਦੇ ਹਾਂ ਕਿ ਅੰਮ੍ਰਿਤਪਾਲ ਬਹੁਤ ਛੇਤੀ ਬਾਹਰ ਆਵੇ। ਵੇਖੋ, ਉਹ ਕੋਈ ਕਾਨੂੰਨ ਕਾਇਦੇ ਤੋਂ ਬਾਹਰ ਜਾ ਕੇ ਸਰਕਾਰਾਂ ਗੱਲਾਂ ਕਰ ਰਹੀਆਂ। ਪਹਿਲਾਂ ਤਾਂ ਉਹਨਾਂ ਨੇ ਇਲੀਗਲ ਬੰਦੇ ਡਿਟੇਨ ਕੀਤੇ ਆ, ਫਿਰ ਉਹਨਾਂ ਨੇ ਚੱਕ ਕੇ ਉਹਨਾਂ ਨੂੰ ਅਸਾਮ ਜੇਲ੍ਹ 'ਚ ਸੁੱਟਿਆ। ਕੋਈ ਉਹਨਾਂ 'ਤੇ ਕੋਈ ਇਹੋ ਜਿਹਾ ਮਸਲਾ ਹੈ ਨਹੀਂਗਾ ਜਿਹੜਾ ਉਹਨਾਂ 'ਤੇ ਐਡੀ ਵੱਡੀ ਜਿਵੇਂ ਕਾਰਵਾਈ ਹੋਈ ਹੈ। ਪਰ ਹੁਣ ਸਰਕਾਰਾਂ ਦੀ ਮਰਜ਼ੀ ਹੈ। ਅਸੀਂ ਤਾਂ ਚਾਹੁੰਦੇ ਹਾਂ ਵੀ ਕਾਨੂੰਨ ਮੁਤਾਬਕ, ਸੰਵਿਧਾਨ ਮੁਤਾਬਕ ਸਾਰਾ ਕੁਛ ਹੋਵੇ, ਤੇ ਵੀ ਜਾਂ ਹੁਣ ਵਕੀਲ ਇਹ ਗੱਲ ਦੱਸ ਸਕਦੇ ਆ ਵੀ ਕਨਫਿਊਜ਼ਨ ਚੱਲ ਰਿਹਾ ਹੈ, ਸਾਰੇ ਲੋਕ ਇੱਕ ਦੂਜੇ ਨੂੰ ਪੁੱਛ ਰਹੇ ਆ, ਮੀਡੀਏ ਵਾਲੇ ਆਪਣੀ ਕੋਈ ਰਾਏ ਦੇ ਰਹੇ ਆ, ਵਕੀਲ ਆਪਣੀ ਦੇ ਰਹੇ ਆ। ਜੇ ਮੈਂ ਚਾਹਾਂ ਤੇ ਮੈਂ ਵੀ ਆਪਣੀ ਦੇ ਸਕਦੀ ਹਾਂ, ਪਰ ਮੈਂ ਤੇ ਇੱਥੇ ਖੜ੍ਹਦੀ ਹਾਂ ਬਈ ਜੇ ਕੋਈ ਸੰਵਿਧਾਨ ਹੈਗਾ, ਸੰਵਿਧਾਨ ਤੇ ਹੈਗਾ, ਪਰ ਉਹਦੀ ਇੰਪਲੀਮੈਂਟੇਸ਼ਨ ਜਿਹੜੀ ਆ ਉਹ ਗਲਤ ਹੈ।